ਤੇ ਰਮਨ ਦਾ ਅੱਜ ਡਾਕਟਰ ਬਦਲ ਕੇ ਵੇਖਦੇ ਆ, ਹੋਰ ਡਾਕਟਰ ਤੋਂ ਦਵਾਈ ਲੈਣ ਚੱਲੇ ਆ। ਠੀਕ ਨਹੀਂ ਰਮਨ?
ਕੋਈ ਫਰਕ ਨਹੀਂ ਹੈਗਾ। ਹੁਣ ਡਾਕਟਰ ਚੇਂਜ ਕਰਕੇ ਦੇਖਦੇ ਆ ਕਿ ਕੀ ਦਵਾਈ ਵਧੀਆ ਮਿਲ ਜੇ ਬਸ। ਹਫਤਾ ਹੋ ਗਿਆ, ਕੋਈ ਫਰਕ ਨਹੀਂ ਹੈਗਾ ਇੱਕ ਮਿੰਟ ਦਾ ਵੀ।
ਇੱਕ ਮਿੰਟ ਦਾ ਵੀ ਨਹੀਂ,
ਇੱਕ ਪਲ ਦਾ ਵੀ। ਬਹੁਤ ਬੁਰਾ ਹਾਲ ਹੈ ਤੇ ਦੇਖਦੇ ਹਾਂ ਦਵਾਈ ਵੀ ਦਿੰਦੇ।
ਚੱਲ ਕੋਈ ਨਹੀਂ, ਹੁਣ ਪੈ ਜੂਗਾ।
ਇਹਨਾਂ ਦੀ ਦਵਾਈ ਚੇਂਜ ਕੀਤੀ ਆਪਾਂ, ਕਿਉਂਕਿ ਇਹ ਹੋਮਿਓਪੈਥਿਕ ਡਾਕਟਰ ਨੇ। ਦੇਖਦੇ ਹਾਂ ਇਹਦੇ ਨਾਲ ਕੀ ਫਰਕ ਪੈਂਦਾ ਹੈ। ਹਾਲਤ 'ਚ ਬਿਲਕੁਲ ਵੀ ਨਾ ਸੁਧਾਰ ਨਹੀਂ ਹੁੰਦਾ ਪਿਆ। ਰੋਜ਼ ਰਾਤ ਬੁਖਾਰ ਚੜ੍ਹ ਹੀ ਜਾਂਦਾ ਤੇ ਬਿਲਕੁਲ ਹੀ ਫਰਕ ਨਹੀਂ ਪੈ ਰਿਹਾ। ਜਪਨੂਰ ਨੂੰ ਵੀ ਸਾਂਭਣਾ ਬੜਾ ਹੀ ਔਖਾ ਹੈ। ਤੁਹਾਡੇ ਭਾਜੀ ਦੀ ਵੀ ਦਵਾਈ ਲੈਣੀ, ਕਿਉਂਕਿ ਇਹਨਾਂ ਨੂੰ ਵੀ ਵੀਕਨੈਸ ਬਹੁਤ ਹੈਗੀ ਹੈ। ਬਸ ਆਰਾਮ ਆ ਜਾਏ। ਇੰਨਾ ਹੋ ਰਿਹਾ ਕਿ ਬੋਲਿਆ ਵੀ ਨਹੀਂ ਜਾਂਦਾ।
ਰਮਨ ਕਹਿੰਦੀ ਮੈਂ ਪੁਦੀਨੇ ਦੀ ਚਟਣੀ ਖਾਣੀ ਆ, ਤੇ ਮੈਂ ਕਿਹਾ ਚਲੋ ਭਾਈ ਆਪਾਂ ਬਣਾ ਦਿੰਦੇ ਹਾਂ ਪੁਦੀਨੇ ਦੀ ਚਟਣੀ ਦਾ ਕੀ ਆ। ਮੈਂ ਹੁਣ ਗੁਆਂਢੀਆਂ ਦਾ ਕੂੜਾ ਕੋਟਣਾ ਲਿਆ ਤੇ ਹੁਣ ਬਣਾ ਕੇ ਦਿੰਦੇ ਹਾਂ ਪੁਦੀਨੇ ਦੀ ਚਟਣੀ। ਪੁਦੀਨੇ ਦੀ ਚਟਣੀ, ਹਰੀ ਮਿਰਚ, ਪੁਦੀਨਾ ਤੇ ਪਿਆਜ਼ ਥੋੜ੍ਹਾ ਜਿਹਾ ਵੱਧ ਪਾ ਲਿਆ। ਉਹ ਤਾਂ ਉਹਨਾਂ ਤੇ ਵਿੱਚ ਆਪਣਾ ਬੈਠੇ ਉੱਧਰ। ਮੈਂ ਕਿਹਾ ਚਲੋ ਆਪਾਂ ਦਲੀਆ ਬਣਾ ਲਈਏ। ਦਲੀਆ ਬਣਾ ਰਿਹਾ ਸੀਗਾ। ਅੱਜ ਡਾਕਟਰ ਬਦਲਿਆ, ਉਹਨਾਂ ਨੂੰ ਦਵਾਈ ਦਵਾ ਕੇ ਲਿਆਂਦੀ ਆ ਤੇ ਹੁਣ ਕੁਛ ਫਰਕ ਆ ਅੱਗੇ ਨਾਲੋਂ। ਤੇ ਮੈਂ ਫਿਰ ਉਹਨੂੰ ਕਿਹਾ, ਮੈਂ ਕਿਹਾ ਤੂੰ ਦਲੀਆ ਖਾ ਕੁਛ ਦਿਨ ਤੇ ਰੋਟੀ ਨਾ ਖਾ ਤੇ ਫਿਰ ਇਨਫੈਕਸ਼ਨ ਠੀਕ ਹੋਊ, ਕਿਉਂਕਿ ਮੇਰੀ ਵੀ ਇਨਫੈਕਸ਼ਨ ਫਿਰ ਠੀਕ ਹੋਈ ਆ, ਮੈਂ ਦਲੀਆ ਹੀ ਖਾਧਾ ਇੰਨੇ ਦਿਨ। ਹੁਣ ਮੈਂ ਕੱਲ੍ਹ ਦੀ ਰੋਟੀ ਖਾਣ ਲੱਗਿਆ, ਨਹੀਂ ਤਾਂ ਮੈਂ ਦਲੀਆ ਹੀ ਖਾਧਾ। ਮੈਂ ਕਿਹਾ ਥੋੜ੍ਹਾ ਜਿਹਾ ਭੁੰਨ ਜਿਹੇ ਲਈਏ, ਬਰਾਊਨ ਜਿਹਾ ਕਰ ਲਈਏ, ਉਸ ਤੋਂ ਬਾਅਦ ਫਿਰ ਇਹਨੂੰ ਰਿੰਨ੍ਹ ਲਾਂਗੇ। ਤਿਆਰ ਆ ਚਟਣੀ, ਬਣ ਕੇ ਤਿਆਰ ਆ। ਤੇ ਹੁਣ ਆਪਾਂ ਇਹਨੂੰ ਡੱਬੀ 'ਚ ਕੱਢ ਲੈਂਦੇ ਹਾਂ, ਉੱਤੇ ਲਾ ਲਾਂਗੇ ਢੱਕਣ।
ਕਿਵੇਂ?
ਕੁੱਤੀ ਨੂੰ ਰੋਟੀ ਪਾਉਣੀ ਸੀ, ਮੈਂ ਕਿਹਾ ਪਾ ਸੀ ਪੱਟ ਦੀ ਭੈਣ ਕੁੜੀ।
ਐਂ ਡੱਬੀ ਚ ਪਾ ਕੇ ਨਾ ਉੱਤੋਂ ਲਾ ਲਾਂਗੇ ਢੱਕਣ। ਨੂਰਾ ਸੁੱਤਾ ਪਿਆ। ਉਹ ਇਹ ਤਾਂ ਉੱਤ ਵੀ ਖੜਿਆ। ਨੂਰੇ ਉੱਠ ਖੜਿਆ ਤੂੰ? ਨੀਨੀਆਂ ਪੂਰੀਆਂ ਹੋ ਗਈਆਂ ਪੁੱਤ? ਆ ਮੇਰੇ ਮਾਊ ਜੀ ਦੀਆਂ ਨੀਨੀਆਂ ਪੂਰੀਆਂ ਹੋ ਗਈਆਂ? ਹੈਂ, ਨੀਨੀਆਂ ਪੂਰੀਆਂ ਹੋ ਗਈਆਂ? ਹਾਂ, ਤੂੰ ਤੇ ਮਾਤੇ ਕਰੀ ਜਾਂਦਾ, ਤੂੰ ਤੇ ਮਾਤੇ ਕਰੀ ਜਾਂਦਾ, ਬੋਬੇ ਦਾ ਬੰਦਾ ਏ ਹਨਾ।
ਹੱਸੀ ਆਉਂਦੀ ਦੇਖੀ। ਹਾਸੀ ਹੁੰਦੀ ਸੀਗੀ।
ਝੂਤੇ ਮਾਤੇ ਖੰਡ ਖੀਲ ਝੂਟੇ ਮਾਟੇ ਕਰਦਾ,
ਹੱਸੀ ਗੰਦਾ ਗੰਦਾ ਕਾਕਾ।
ਝੂਟੇ ਮਾਟੇ ਕਰਦਾ ਮੇਰਾ ਪੁੱਤ। ਹਾਂ,
ਹਾਂ।
ਆਪਾਂ ਮੋਤ ਵੇਨੇ ਕੀ ਕਰਦੀ ਹੈ।
ਨਾਨੇ।
ਜਪ ਨੂਰੇ ਜੁਜੂ ਪੀਣਾ, ਜੁਜੂ ਪੀਊ ਕਾਕਾ ਮੇਰਾ।
ਦੁੱਧੂ ਦਾਦੂ ਨੇ ਹੁਣੇ ਪੀਤਾ ਜੇ ਸੌਣ ਤੋਂ ਪਹਿਲਾਂ। ਪਾਣੀ ਮਿੰਨੀ ਸੀ।
ਮਟੋ
ਮਿੰਨੀ ਸੀ ਮੇਰੀ। ਨੂਰੇ।
ਡਾਕਟਰ ਡਾਕਟਰ ਬਦਲੀ ਕਰਨਾ ਕੋਈ ਫਰਕ ਪਿਆ? ਅੱਗੇ ਨਾਲੋਂ ਫਰਕ ਆ?
ਬੁਖਾਰ ਤਾਂ ਫੇਰ ਹੋ ਰਿਹਾ ਮੈਨੂੰ ਲੱਗਦਾ।
ਬੁਖਾਰ ਤਾਂ ਹੁਣ ਉਹ ਟਾਈਫਾਇਡ ਦਾ ਕਰਕੇ ਚੜੂਗਾ ਕਿਰਾਂ ਨਾ। ਊਂ ਫਰਕ ਅੱਗੇ ਨਾਲੋਂ ਲੱਗਦਾ ਨਾ? ਹੈਂ ਹੈਂ
ਠੰਡ ਬੜੀ ਲੱਗੀ ਜਾਂਦੀ ਮੈਨੂੰ।
ਠੰਡ ਤਾਂ ਹੁਣ ਆਈ ਆ, ਠੰਡਾ ਮੌਸਮ ਵੀ ਠੰਡਾ, ਗੜੇ ਗੁੜੇ ਪਏ ਵੇ ਕਿਤੇ।
ਠੰਡ ਦੀ ਬਰਦਾਸ਼ਤ
ਹੋਰ ਕੰਬਲ ਲੈ ਲਾ ਉੱਤੇ। ਹੂੰ
ਬੜਾ ਬੁਰਾ।
ਕੰਬਲ ਦਵਾਂ ਹੋਰ? ਹੂੰ ਆ ਦੇ ਤਾਂ। ਬੁਖਾਰ ਦੀ ਗੋਲੀ ਤਾਂ ਨਹੀਂ ਲਾਈ ਸੀ ਉਹਨੇ ਨਾਲ? ਲਾਈ ਆ?
ਹਜੇ ਖਾਣੀ।
ਖਾਣੀ ਆ ਜੀ ਬਾ ਫੇਰ ਸੈੱਟ ਹੋ ਗਈ। ਖੰਡ ਪਾ ਲਾ ਦੋ ਦਾਣੇ ਮੂੰਹ 'ਚ। ਮੰਗਾਵਾਂ? ਹੈਂ ਮਧੂ, ਦੋ ਕੁ ਦਾਣੇ ਖੰਡ ਦੇ ਦੇ ਇਹਨੂੰ। ਉਹੀ ਲਿਫਾਫੇ ਜਿਹੀ 'ਚ ਪਾ ਕੇ ਰੱਖ ਲਾ ਇੱਥੇ ਕੋਲੇ, ਵੱਤ ਜੇ ਲਈ ਜਾਂਦੇ ਰਹਿਣੀ ਆ। ਆਹ ਪਾ ਲਾ ਮੂੰਹ 'ਚ, ਫਿਰ ਰੋਟੀ ਖਾ ਕੇ ਦਵਾਈ ਲੈ ਲਈ।
ਬਲਗਮ ਜੰਮੀ ਹੋਈ ਸੀ, ਉਹ ਬੜੀ ਪਰੇਸ਼ਾਨ ਕਰ ਰਹੀ ਸੀ ਮੈਨੂੰ।
ਨਿਕਲ ਗਈ?
ਹਾਂ।
ਆ ਖੰਡ ਪਾ ਲਾ,
ਬੜੀ ਤੰਗ ਕਰ ਰਹੀ।
ਅੱਧੀ ਪਾ ਲਾ ਮੂੰਹ 'ਚ, ਅੱਧੀ ਰੱਖ ਲਾ ਇੱਥੇ ਕਾਗਜ਼ 'ਚ ਪਾ ਕੇ ਰੱਖ ਲਾ।
ਹੂੰ। ਹੁਣ ਰਮਨ ਅੱਗੇ ਨਾਲੋਂ ਰਮਨ ਨੂੰ ਫਰਕ ਆ ਅਤੇ ਬੁਖਾਰ ਫਿਰ ਹੋ ਗਿਆ। ਬੁਖਾਰ ਵਾਲੀ ਅਜੇ ਦਵਾਈ ਲੈਣੀ ਆ ਰਮਨ ਨੇ, ਕਿਉਂਕਿ ਅੱਜ ਹੀ ਲੈ ਕੇ ਆਂਦੀ ਸੀਗੀ। ਅਤੇ ਜੇ ਹੁਣ ਕਹਿੰਦੀ ਆ ਵੀ ਪਹਿਲਾਂ ਤਾਂ ਨਹੀਂ ਇਹਨੇ ਕਿਹਾ ਸੀਗਾ ਵੀ ਫਰਕ ਆ ਮੈਨੂੰ, ਹੁਣ ਕਹਿੰਦੀ ਆ ਵੀ ਅੱਜ ਜਿਹੜੀ ਦਵਾਈ ਲਿਆਂਦੀ ਡਾਕਟਰ ਤੋਂ, ਉਹਦੇ ਨਾਲ ਯਾਨੀ ਕਿ ਫਰਕ ਪੈ ਚੱਲਿਆ। ਚਲੋ ਆਈਂ ਗੁਰੂ ਰਾਮਦਾਸ ਜੀ ਫਰਕ ਪਾਉਣਗੇ ਨਾ। ਜਪਨੂਰ ਜਪਨੂਰ ਖੇਡੀ ਜਾਂਦਾ। ਜਪਨੂਰ ਸੱਚੀ ਕਾ ਕਰਦਿਆ ਕਰੋ ਯਾਰ ਕਿਤੇ ਕਿਤੇ ਤਾਂ ਹੂੰ ਤੇ ਬੋਲਦੇ ਕਾਹਤੋਂ ਨਹੀਂ? ਆ ਕੌਣ ਹੈ? ਜਪਨੂਰ ਆ। ਹੈਂ, ਆ ਵੀ ਜਪਨੂਰ, ਆ ਵੀ ਜਪਨੂਰ ਬੈਠਾ। ਕੀ ਕਰਦਾ ਇਹ? ਉਹ ਮੰਮਾ ਪਈ ਆ ਖੇਸ ਲਈ, ਠੰਡ ਲੱਗਦੀ ਕਹਿੰਦੀ। ਹੈਂ, ਮੰਮਾ ਨੂੰ ਠੰਡ ਲੱਗਦੀ ਹੈ। ਚਲੋ ਠੀਕ ਹੈ ਜੀ, ਇੰਨਾ ਕੀ ਬਣਿਆ, ਜਿੰਨਾ ਕੁ ਬਣਿਆ ਅਸੀਂ ਪਾ ਦਿੰਦੇ ਹਾਂ। ਕੱਲ੍ਹ ਤਾਂ ਬਣੇ ਨਹੀਂ ਵਲੋਗ ਸਾਡੇ ਤੋਂ, ਅਤੇ ਕੋਸ਼ਿਸ਼ ਕਰਿਆ ਕਰਾਂਗੇ ਰੋਜ਼ ਪਾਉਣ ਦੀ। ਅਤੇ ਚਲੋ ਠੀਕ ਹੈ ਜੀ, ਰੱਬ ਰਾਖਾ, ਸਤਿ ਸ਼੍ਰੀ ਅਕਾਲ।